ਹਵਾਈ ਜਹਾਜ਼ ਹੈ ਜਿਹੜਾ ਲਿਆ ਕੇ ਅ, ਇਕਬਾਲ ਸਿੰਘ ਸੰਧੂ ਜਿਹੜੇ ਪੰਜਾਬੀ ਨੇ, ਉਹਨਾਂ ਵੱਲੋਂ ਖੜਾ ਕੀਤਾ ਹੋਇਆ। ਇਹਦੇ ਤੇ ਹੀ ਤਕਰੀਬਨ ਇੱਕ ਕਰੋੜ ਰੁਪਏ ਦਾ ਖਰਚਾ ਇੱਥੇ ਲਿਆਉਣ ਤੱਕ ਦਾ ਪੈ ਗਿਆ। ਦੋਸਤੋ, ਮੈਂ ਤੁਹਾਡਾ ਸੁਖਜਿੰਦਰ ਸਿੰਘ ਝੱਲ। ਅ, ਅੱਜ ਅਸੀਂ ਆਏ ਹੋਏ ਸੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਤੇ ਜੰਡਿਆਲਾ ਗੁਰੂ ਦੇ ਕੋਲ, ਜਿਹੜਾ ਅੰਮ੍ਰਿਤਸਰ ਤੋਂ ਪੰਦਰਾਂ ਕੁ ਕਿਲੋਮੀਟਰ ਪਿੱਛੇ ਹੈ, ਹਵੇਲੀ ਦੇ ਨਾਲ ਇੱਕ ਨਵੀਂ ਜਗ੍ਹਾ ਬਣੀ ਹੈ ਜਿੱਥੇ ਅ, ਖਾਣ ਪੀਣ ਨੂੰ ਵਧੀਆ ਸਾਰਾ ਸਮਾਨ ਮਿਲਦਾ। ਹਵਾਈ ਅੱਡਾ ਨਾਂ ਦੀ ਉਹ ਜਗ੍ਹਾ ਹੈ ਵੀ ਉੱਥੇ ਇੱਕ ਪੂਰੇ ਦਾ ਪੂਰਾ ਦੇਖ ਸਕਦੇ ਹੋ ਅ, ਹਵਾਈ ਜਹਾਜ਼ ਹੈ ਜਿਹੜਾ ਲਿਆ ਕੇ ਅ, ਇਕਬਾਲ ਸਿੰਘ ਸੰਧੂ ਜਿਹੜੇ ਪੰਜਾਬੀ ਨੇ, ਉਹਨਾਂ ਵੱਲੋਂ ਖੜਾ ਕੀਤਾ ਹੋਇਆ। ਤੇ ਇਹਦੀ ਖਾਸੀਅਤ ਇਹ ਆ ਵੀ ਕਈ ਕੰਟੇਨਰਾਂ ਦੇ ਵਿੱਚ ਇਹ ਲੱਦ ਕੇ ਲਿਆਂਦਾ ਸੀਗਾ ਤੇ ਲਗਭਗ ਜਿਹੜਾ ਇਹ ਹਵਾਈ ਜਹਾਜ਼ ਹੈ, ਇਹਦੇ ਤੇ ਹੀ ਤਕਰੀਬਨ ਇੱਕ ਕਰੋੜ ਰੁਪਏ ਦਾ ਖਰਚਾ ਇੱਥੇ ਲਿਆਉਣ ਤੱਕ ਦਾ ਪੈ ਗਿਆ। ਸਾਰਾ ਮਤਲਬ ਅਲੱਗ-ਅਲੱਗ ਹਿੱਸਿਆਂ 'ਚ ਆਇਆ, ਇਹਨੂੰ ਲਿਆ ਕੇ ਇੱਥੇ ਅਸੈਂਬਲ ਕਰਿਆ। ਤੇ ਅ, ਜਿਹੜਾ ਕੋਈ ਮੇਰਾ ਵੀਰ ਹੈ, ਬਜ਼ੁਰਗ ਹੈ ਜਾਂ ਜਿਹਨੇ ਹਜੇ ਤੱਕ ਹਵਾਈ ਯਾਤਰਾ ਦਾ ਆਨੰਦ ਨਹੀਂ ਲਿਆ ਜਾਂ ਹਵਾਈ ਅੱਡਾ ਨਹੀਂ ਦੇਖਿਆ, ਤਾਂ ਉਹ ਇੱਥੇ ਆ ਕੇ ਨਾਲੇ ਤਾਂ ਆਪਦਾ ਖਾਣਾ ਦਾਣਾ ਖਾ ਸਕਦਾ ਹੈ। ਜੰਡਿਆਲਾ ਗੁਰੂ ਤੋਂ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਜਾਣਾ ਹੈ ਤਾਂ ਜੰਡਿਆਲਾ ਗੁਰੂ ਲੰਘਣ ਤੋਂ ਬਾਅਦ ਤੁਰੰਤ ਆ ਜਾਂਦਾ ਹਵੇਲੀ ਦੇ ਨਾਲ ਤੇ ਖਾਣਾ ਖਾਣੇ ਦਾਣੇ ਦਾ ਲੁਤਫ ਵੀ ਉੱਥੇ ਲਿਆ ਜਾ ਸਕਦਾ ਹੈ। ਤੇ ਮੈਂ ਆਪਦੇ ਸਹਿਯੋਗੀ ਨੂੰ ਆਖੂੰਗਾ, ਉਥੋਂ ਬਕਾਇਦਾ ਤੌਰ ਤੇ ਜਿਸ ਤੋਂ ਆਪਾਂ ਹਵਾਈ ਜਹਾਜ਼ ਚੜਨ ਲੱਗਦੇ ਆ, ਜਿਸ ਤਰ੍ਹਾਂ ਦਾ ਉੱਥੇ ਸਿਸਟਮ ਬਣਿਆ ਹੁੰਦਾ, ਉਸੇ ਤਰ੍ਹਾਂ ਦਾ ਇਹਦੇ ਅੰਦਰ ਬਣਿਆ ਹੋਇਆ। ਇਹਦੇ ਇਹ ਕਿਉਂਕਿ ਅ, ਹਜੇ ਸਾਡਾ ਅ, ਸਾਡੇ ਕੋਲ ਅਸੀਂ ਥੋੜਾ ਜਲਦੀ ਆ ਗਏ। ਇਹ ਗਿਆਰਾਂ ਵਜੇ ਸਵੇਰੇ ਓਪਨ ਹੁੰਦਾ, ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਓਪਨ ਰਹਿੰਦਾ ਹੈ। ਨਾਲ ਇੱਧਰ ਵੀ ਖਾਣ ਪੀਣ ਦੀਆਂ ਹੋਰ ਪੂਰੀਆਂ ਜਗ੍ਹਾ ਬਣੀਆਂ ਹੋਈਆਂ ਨੇ, ਪਰ ਇੱਥੇ ਬੈਠ ਕੇ ਖਾਣ ਪੀਣ ਦਾ ਜਿਹੜਾ ਉਹ ਆਨੰਦ ਹੀ ਵੱਖਰਾ ਹੈ। ਸੋ ਅ, ਜਿਹੜੇ ਪੰਜਾਬੀ ਸਾਡੇ ਸੰਧੂ ਭਰਾ ਨੇ, ਉਹਨਾਂ ਦੀ ਮਿਹਨਤ ਨੂੰ ਵੀ ਸਲਾਮ ਹੈ ਵੀ ਜਿਨ੍ਹਾਂ ਨੇ ਹਵਾਈ ਜਹਾਜ਼ ਤੇ ਹੀ ਕਰੋੜ ਰੁਪਈਆ ਜਿਹੜਾ ਲਾਤਾ। ਕਦੇ ਵੀ ਤੁਸੀਂ ਇੱਧਰ ਨੂੰ ਆਓ ਤਾਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਇਹਨੂੰ ਦੇਖ ਕੇ ਜਾਇਓ। ਦੇਖਣ ਦਾ ਕੋਈ ਪੈਸਾ ਨਹੀਂ ਹੈ ਤੇ ਫੋਟੋ ਵਗੈਰਾ ਕਿਸੇ ਨੇ ਖਿਚਾਉਣੀ ਹੁੰਦੀ ਆ, ਉਹ ਵੀ ਖਿਚਾ ਸਕਦਾ ਹੈ। ਸੋ ਵੀਡੀਓ ਨਾਲ ਵੀਡੀਓ ਦੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।